ਤੇ ਆ ਸਾਹਮਣੇ ਘਰ ਆਈ ਚਿੱਟੇ ਵਾਲੇ ਆ, ਅਸੀਂ ਬਾਹਰ ਚ ਨਹੀਂ ਨਿਕਲ ਸਕਦੇ, ਤੁਸੀਂ
ਅਸੀਂ ਅਸੀਂ ਤੁਹਾਨੂੰ ਇਹ ਤਾਂ ਗੱਲ ਹੀ ਨਹੀਂ ਕਹੀ ਕੋਈ।
ਨਹੀਂ, ਅਸੀਂ ਕਿਹਾ ਕਰਨੀ ਹੈ ਨਾ, ਜਦੋਂ ਸਾਡੇ ਬੰਦੇ ਨੂੰ ਤੁਸੀਂ ਜੇਲ੍ਹਾਂ 'ਚ ਅਸੀਂ ਰੁਲਦੇ ਜਾਂ ਜੇਲ੍ਹਾਂ ਕਰਦੇ
ਉਹਨਾਂ ਨੂੰ ਤਾਂ ਹੱਥ ਨਹੀਂ ਪਾਉਂਦੇ ਹੈ। ਜਿਹੜੇ ਬੰਦੇ ਕੁੱਟਦੇ ਮਾਰਦੇ ਵੜਦੇ ਆ, ਤੁਸੀਂ ਉਹਨਾਂ ਨੂੰ ਫੜਦੇ ਆ।
ਜੇਲ੍ਹਾਂ 'ਚ ਤਾਂ ਕੋਈ ਸਿੱਟਣ ਵਾਲੀ ਗੱਲ ਹੀ ਨਹੀਂ।
ਫਿਰਦੇ ਆ। ਤੁਸੀਂ ਆਪ ਦੇਖੋ, ਇਹ ਕਿੱਡੀ ਕਿੱਡੀ ਵੱਡੀ ਗੱਲ ਆ, ਬੰਦਾ ਘਰੇ ਆਵੇ।
ਤੇ ਹੋਰ ਕੀ ਆਈ, ਕਿੱਦਾਂ ਦੇ ਫੜੇ ਹੋਏ ਆ ਦੱਸੋ? ਛੱਡੇ ਆ ਤੁਸੀਂ ਸਾਡੇ ਬੰਦੇ ਨਾਲ ਦੇ? ਉਹਨਾਂ ਨੇ ਕੋਈ ਬੰਦਾ ਮਾਰਿਆ ਜਿਹੜੇ ਤੁਸੀਂ ਫੜੇ ਹੋਏ ਆ? ਇਹ ਕਿੱਥੇ ਆਈ? ਇਹ ਕਾਹਦੇ, ਇਹ ਕਿੱਥੇ ਆਵੇ?
ਨਹੀਂ, ਇਹ ਕਾਹਦੇ ਕਾਹਦੇ ਚੱਕਰ ਜਾਊ? ਇਹ ਇਕੱਲਾ ਜਵਾਕ ਜਵਾਕ ਹੈਗਾ ਸਾਡਾ।
ਲੈ ਕੇ ਥੋੜਾ ਜਾਣਾ ਘਰੇ
ਨਹੀਂ ਨਹੀਂ, ਇਹ ਕਾਹਦੇ ਜਾਊ?
ਨਹੀਂ ਨਹੀਂ, ਘਰੇ ਕਿੱਥੇ ਦੱਸੋ ਕਿੱਥੇ ਜਾਣਾ? ਚੱਲਦੇ ਆ, ਮੈਂ ਚੱਲਦੀ ਆਈ।
ਛੱਡ ਕੇ ਗਿਆ ਹੀ ਜਾਂਦਾ, ਗੱਲ ਕੀ ਕਰੇ?
ਨਹੀਂ ਨਹੀਂ, ਫੇਰ ਕੀ ਆ?
ਨਹੀਂ, ਕੋਈ ਨਹੀਂ, ਜਵਾਕ ਫਿਰ ਤਾਂ ਸਾਡਾ ਹੀ ਹੁੰਦਾ।
ਜਾਵੜਾ
ਦੱਸੋ ਕਿੱਥੇ ਜਾਣਾ, ਦੱਸੋ।
ਜੀ। ਠੀਕ ਹੈ, ਉਹਨਾਂ ਦੇ ਭਾਈ ਸਾਹਿਬ ਠੀਕ ਨੇ? ਉਹਨਾਂ ਨੂੰ ਨਾਲ ਲੈ ਕੇ ਵੇਖਿਆ ਘਰੇ ਤਾਂ?
ਭਾਈ ਭੂਈ ਕੋਈ ਨਹੀਂ, ਇਹ ਭਤੀਜਾ ਸਾਡਾ ਇਕੱਲੇ ਦਾ, ਅਸੀਂ ਇਹ ਨਹੀਂ ਜਾ ਸਕਦਾਗਾ।
ਭਾਈ ਕੋਈ ਨਹੀਂ ਗਈ, ਉਹ ਕੱਲਾ ਹੀ ਆ।
ਅਸੀਂ ਕਿਹੜਾ ਲੈ ਕੇ ਜਾਣ ਦੀ ਗੱਲ ਕੀਤੀ ਹੈ ਬੀਬੀ?
ਨਹੀਂ ਨਹੀਂ, ਵੈਸੇ ਦੱਸਿਆ ਹੀ
ਤੁਸੀਂ ਉਹੀ
ਜਾਣ ਬਾਰੇ ਤਾਂ ਗੱਲ ਹੀ ਨਹੀਂ
ਆ। ਹਾਂ, ਕਿਤੇ
ਰੌਲਾ ਪਾਈ ਜਾਂਦੇ ਹੋ।
ਕੀਤੀ, ਤੁਸੀਂ ਗੱਲ ਵਧਾਈ ਜਾਂਦੇ।
ਵੀ ਵਧਾਉਣ ਵਾਲੀ ਤਾਂ ਗੱਲ ਹੀ ਨਹੀਂ।
ਤੇ ਰੌਲਾ ਅੰਕਲ, ਤੁਸੀਂ ਅੱਧੀ ਰਾਤ ਆਏ ਹੋ, ਕੋਈ ਟਾਈਮ ਆ ਇਹ? ਕੀ ਤੁਹਾਡੇ ਕੋਲ ਵਾਰੰਟ ਹੈ?
ਚੱਲ
ਕੀ ਚੀਜ਼ ਹੈ? ਕਾਹਦੇ ਲਈ ਆਏ ਹੋ ਤੁਸੀਂ? ਬੀਬੀ ਫੇਰ ਕੀ ਆ, ਆਪਾਂ ਕੁਝ ਕੀਤਾ ਹੈਗਾ?
ਬੱਚਾ ਕਿਹੜੀ ਗੱਲ ਆ, ਦੱਸ ਆਪਾਂ ਕਿਹੜਾ ਗ- ਗਲਤ ਆ ਕਿਸੇ ਪਾਸੋਂ? ਦੱਸੇ ਜੇ ਤਾਂ ਹੁੰਦਾ ਹੈਗਾ ਕੋਈ।
ਅਸੀਂ ਤੁਹਾਨੂੰ ਗਲਤ ਕਹਿ ਰਹੇ ਹਾਂ?
ਨਹੀਂ ਨਹੀਂ, ਅਸੀਂ ਗਲਤ ਵਾਲੀ ਤਾਂ ਗੱਲ ਹੀ ਨਹੀਂ ਕੋਈ।
ਅੰਕਲ ਗਲਤ ਨਹੀਂ ਕਹਿ ਰਹੇ, ਮੈਂ ਇਹ ਪੁੱਛ ਰਹੀ ਹਾਂ ਤੁਸੀਂ ਆਏ ਕਾਹਦੇ ਲਈ ਹੋ?
ਉਹ ਉਹ ਆਪਦੀ ਡਿਊਟੀ ਕਰ ਰਹੇ, ਅਸੀਂ ਆਪਦੀ ਕਰ ਰਹੇ ਹਾਂ, ਠੀਕ ਹੈ ਗੱਲ?
ਗੱਲ ਤਾਂ ਮੰਨਦੀ ਆ ਡਿਊਟੀ ਨੂੰ ਤੁਸੀਂ।
ਬਾਕੀ ਡਿਊਟੀ ਵੀਰੇ ਇਹ ਮ- ਭਾਵੇਂ ਤੁਸੀਂ ਗਲਤ ਮੰਨੋ, ਹੁਣ ਤੁਹਾਡੀ ਪੀਤੀ ਵੀ ਹੈ ਨਾ?
ਕੋਈ ਅਸੀਂ ਕਿਹਦੀ ਦਿੱਤੀ ਹੈ ਜੀ?
ਤੁਹਾਡੀ ਪੀਤੀ ਹੈ, ਤੁਹਾਡੀ ਪੀਤੀ ਹੈ।
ਸਵਾਦ ਵੀ ਨਹੀਂ
ਕਿਹਦੀ ਪੀਤੀ ਹੋਈ ਆ ਬਾਈ?
ਅਸੀਂ ਅਸੀਂ
ਵੇਖਿਆ
ਕਿਹਦੀ ਪੀਤੀ ਹੋਈ ਆ?
ਇਹਨੂੰ ਵੀ ਕੋਈ ਨੱਥ ਨਹੀਂ ਕਰ ਸਕਦੇ।
ਜ਼ਿੰਦਗੀ 'ਚ, ਸਵਾਦ ਵੀ ਨਹੀਂ ਵੇਖਿਆ ਸ਼ਰਾਬ ਦਾ ਬੀਬੀ।
ਨਹੀਂ ਵੀਰੇ, ਨਹੀਂ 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 ਨਹੀਂ, ਇਲਜ਼ਾਮ ਨਹੀਂ ਲਾਉਂਦੇ, ਪੀਤੀ ਆ।
ਐਵੇਂ ਇਲਜ਼ਾਮ ਲਾਉਣੇ ਪੁਲਿਸ ਤੇ ਸੌਖੇ ਆ, ਪੁਲਿਸ ਤੇ ਇਲਜ਼ਾਮ ਲਾਉਣੇ ਸੌਖੇ ਆ।
ਅੰਕਲ ਅਸੀਂ ਆਂਡਾ ਮੀਟ ਨਹੀਂ ਖਾਂਦੇ, ਸਾਨੂੰ ਸਮੈਲ ਦੱਸ ਦਿੰਦੀ ਆ, ਅਸੀਂ ਵੜਨ ਨਹੀਂ ਦਿੰਦੇ ਇਹੋ ਜਿਹੇ ਬੰਦੇ ਨੂੰ।
ਹਾਂ, ਅਸੀਂ ਇਹ ਇਹ ਤੁਸੀਂ ਉਹੀ ਗੱਲ,
ਸਮੈਲ ਬਹੁਤ ਆਉਂਦੀ ਆ ਸਾਨੂੰ।
ਸਾਲਾਂ ਤੋਂ ਉੱਤੇ ਲੰਘ ਗਏ, ਸਾਡੇ ਦਾਦੇ ਪੜਦਾਦੇ ਮਰ ਗਏ, ਅਸੀਂ ਪੀ ਕੇ ਨਹੀਂ ਦੇਖੀ, ਸਾਨੂੰ ਸਮੈਲ ਪਤਾ ਲੱਗ ਜਾਂਦੀ ਆ।
ਸਾਨੂੰ ਉਹੀ ਗੱਲ ਪਤਾ ਲੱਗਦਾ ਇੰਨਾ ਕੁ ਤਾਂ ਕੀ ਉਹਦਾ।
ਹਾਂ
ਤੁਸੀਂ ਮੁਲਾਜ਼ਮ ਆ, ਸਾਡਾ ਵੀ ਭਾਈਚਾਰਾ ਹੈਗਾ।
ਤੇ ਫਿਰ ਉਹਨਾਂ ਨੂੰ ਭੇਜ ਦਿਓ, ਹੈਗੇ ਘਰੇ ਜਦੋਂ।
ਹਾਂ, ਲੈ ਜਾਓ, ਲੈ ਜਾ ਕੇ, ਲੈ ਜਾ ਕੇ ਕੀ ਉਹਦਾ ਡਾਕਾ ਮਾਰਿਆ ਸ਼ਰਾਬ
ਤੇ ਘਰੇ ਤੁਸੀਂ ਕੱਢ ਲਓ। ਜੀ ਜੀ ਨਹੀਂ ਕਰਦਾ ਉਹਨਾਂ ਦਾ ਘਰੇ ਪੈਣ ਨੂੰ ਬਹਿਣ ਨੂੰ, ਕੱਲ ਦੇ ਗਏ ਹੋਏ ਆ।
ਐਂ ਤਾਂ ਵੇਖੋ ਪੁੱਤ, ਤੁਸੀਂ ਵੀ ਸਿਆਣੇ ਆ ਵੀ ਅਸੀਂ ਕੱਲੀਆਂ ਬੁੜੀਆਂ। ਚੱਲ ਬੀਬੀ, ਬੰਦੇ ਕੋਲੇ ਬੰਦੇ ਹੁੰਦੇ ਆ, ਫਿਰ ਕਿਹਦੀ ਗੱਲ ਆ। ਆਓ ਜੀ ਆਇਆਂ ਨੂੰ, ਬੈਠੋ, ਚਾਹ ਪਾਣੀ ਪੀਓ, ਇਹ 'ਚ ਵੀ ਕੋਈ ਗੱਲ ਨਹੀਂ ਗੀ ਆਪਣੀ, ਕਿਹੜਾ ਕੋਈ ਦੁਸ਼ਮਣੀ ਹੈਗੀ।
ਅਸੀਂ ਕਦੋਂ ਇਹ ਤਾਂ ਗੱਲ ਹੀ ਨਹੀਂ ਕਰਦੇ, ਅਸੀਂ ਤਾਂ ਤੁਹਾਨੂੰ ਉਹਨੂੰ ਮਿਲਣ ਲਈ ਆਏ ਆ ਉਹਨੂੰ।
ਹਾਂ,
ਅੰਕਲ ਪਤਾ ਹੀ ਆ ਸਾਨੂੰ ਕਿਹੜੀਆਂ ਮੁਲਾਕਾਤਾਂ ਹੁੰਦੀਆਂ ਪਈਆਂ ਤੁਹਾਡੀਆਂ।
ਨਹੀਂ ਮਿਲੀ ਤਾਂ ਜਾਂਦੇ ਆ ਹੁਣ, ਉੱਥੇ ਉੱਨੀ ਤਰੀਕ ਤੇ ਮਿਲੀ ਜਾਂਦੇ ਆ। ਉਹ ਤਾਂ ਕੁਦਰਤ ਵੱਲੋਂ ਇਹ ਸੱਟ ਫੇਟ ਤੋਂ ਵੀ ਉਹਦੇ ਵੱਜ ਗਏ, ਬਚ ਗਏ, ਉਹਦੇ ਵਿਆਹ ਤੇ ਸੀਗੇ, ਮਿਲੀ ਜਾਂਦੇ ਉੱਨੀ ਤਰੀਕ ਦੇ।
ਉਹ ਤੁਹਾਡੀ ਮਰਜ਼ੀ ਭਾਈ।
ਮਰਜ਼ੀ ਤਾਂ ਤੁਹਾਡੀ ਵੀ ਅੰਕਲ, ਸਾਡੀ ਨਹੀਂ ਚੱਲਦੀ।
ਨਹੀਂ, ਮਰਜ਼ੀ ਤਾਂ ਹੁਣ ਤੁਹਾਡੀ ਚੱਲਦੀ ਆ, ਸ- ਧੱਕਾ ਹੁਣ ਤਾਂ ਸਰਕਾਰਾਂ ਦਾ।
ਨਹੀਂ ਨਹੀਂ, ਸਰਕਾਰਾਂ ਦੀ ਚੱਲਦੀ ਆ।
ਘਰੇ ਬੈਠਾ ਹੀ ਬੁਲਾ ਨਹੀਂ ਰਹੇ ਤੁਸੀਂ।
ਆ ਤੇ ਤੈਨੂੰ ਕਿਹਾ ਘਰ ਬਾਹਰ ਖੁੱਲਾ ਸੀ, ਬਾਹਰ ਖੜੇ ਆ ਤੁਸੀਂ, ਫਰੋਲ ਲਓ ਕਿੱਥੇ ਆ।
ਨਹੀਂ, ਆਏ ਤੁਸੀਂ ਘਰੋਂ ਬਾਹਰ ਹੋ, ਅਸੀਂ ਤੁਹਾਡੇ ਘਰੇ ਜਾਈਏ ਨਹੀਂ ਨਾ।
ਨਾ ਕੋਈ ਇੱਕ ਰੁਪਈਏ ਦੀ ਗੱਲ ਨਹੀਂ, ਇੱਕ ਰੁਪਈਏ ਦੀ ਗੱਲ ਨਹੀਂ।
ਤਾਂ
ਲੈ ਇੱਕ ਰੁਪਈਏ ਦੀ ਗੱਲ ਨਹੀਂ, ਤੁਸੀਂ ਦੱਸੋ ਤਾਂ ਸਹੀ।
ਸਮਝ ਗਏ ਗੱਲ ਕਿ ਨਹੀਂ?
ਉਹ ਅਹ, ਸੁਖਵੰਤ ਦਾ ਨੰਬਰ ਹੈਗਾ? ਹੁਣ ਲਾ ਕੇ ਬੱਬੂ ਨੂੰ ਫੋਨ, ਉਦਣ ਕਹਿੰਦਾ ਸੀ ਪੁਤਲਾ ਨਹੀਂ ਸਾੜਨਾ ਤੜਕੇ ਆ ਕੇ, ਇਹ ਆਮ ਆਦਮੀ ਪਾਰਟੀ ਦਾ।
ਸਤਿ ਸ਼੍ਰੀ ਅਕਾਲ ਜੀ।
ਤੀਜਾ ਦਿਨ ਤੀਜਾ ਦਿਨ ਇਹ ਵੀ ਨਹੀਂ ਕੋਈ।
ਇਹੀ ਘਰ ਹੈ। ਨਹੀਂ, ਇਹ ਨਹੀਂ।
ਇਹ ਕੌਣ ਤੁਹਾਨੂੰ ਕੌਣ ਇਹ ਐਡੀ ਐਡੀ ਦਾੜੀ ਉਹਦੇ ਅਹ,
ਇਹ ਕੌਣ ਹੈ ਇਹ?
ਦੇਖ ਲਓ ਅੰਦਰ ਵੜ।
ਸਮਝ ਗਏ ਗੱਲ ਕਿ ਨਹੀਂ?
ਉਹ ਅਹ, ਸੁਖਵੰਤ ਦਾ ਨੰਬਰ ਹੈਗਾ? ਹੁਣ ਲਾ ਕੇ ਬੱਬੂ ਨੂੰ ਫੋਨ, ਉਦਣ ਕਹਿੰਦਾ ਸੀ ਪੁਤਲਾ ਨਹੀਂ ਸਾੜਨਾ ਤੜਕੇ ਆ ਕੇ, ਇਹ ਆਮ ਆਦਮੀ ਪਾਰਟੀ ਦਾ।
ਸਤਿ ਸ਼੍ਰੀ ਅਕਾਲ ਜੀ।
ਤੀਜਾ ਦਿਨ ਤੀਜਾ ਦਿਨ ਇਹ ਵੀ ਨਹੀਂ ਕੋਈ।
ਇਹੀ ਘਰ ਹੈ। ਨਹੀਂ, ਇਹ ਨਹੀਂ।
ਇਹ ਕੌਣ ਤੁਹਾਨੂੰ ਕੌਣ ਇਹ ਐਡੀ ਐਡੀ ਦਾੜੀ ਉਹਦੇ ਅਹ,
ਇਹ ਕੌਣ ਹੈ ਇਹ?
ਦੇਖ ਲਓ ਅੰਦਰ ਵੜ ਆਈ।
ਦੇਖੋ ਹੀ ਦੇਖੋ, ਦੇਖੋ ਜਾਓ।
ਆ ਜਾਓ ਜੀ ਨਾਲ।
ਕੋਈ ਨਹੀਂ ਬਾਈ, ਕੋਈ ਨਹੀਂ।
ਭਾਈ ਸਾਹਿਬ ਆ ਜਾਓ।
ਨਾਲ ਆ ਜਾਓ ਰਾਜੇ, ਐ ਨਾ।
ਫੇਰ ਕੀ ਅੰਕਲ, ਜਦੋਂ ਤੁਹਾਨੂੰ ਇੰਨਾ ਹੈ ਨਹੀਂ, ਅੱਧੀ ਰਾਤ ਤੁਸੀਂ ਊਂ ਆ ਗਏ, ਤੁਸੀਂ ਘਰ ਫਰੋਲੀ ਜਾਂਦੇ, ਉੱਤੇ ਕੀ ਰਹਿ ਗਿਆ? ਕੋਈ ਮਾੜਾ ਮੋਟਾ ਸ਼ਰਮ ਮੰਨੋ।
ਰਾਜੇ, ਇੰਨਾ ਫਿਰ ਫਾਲਤੂ ਗੱਲ ਕਰਨ ਦੀ ਲੋੜ।
ਫਾਲਤੂ ਆਉਂਦੀ ਆ ਜੀ, ਪੂਰੀ ਆਉਂਦੀ ਆ।
ਕਿਉਂ ਬੋਲਦਾ ਮਤਲਬ?
ਤੁਸੀਂ ਵੀ ਪੜ੍ਹੇ ਲਿਖੇ ਆ, ਮੈਂ ਵੀ ਪੜ੍ਹੀ ਲਿਖੀ ਆ, ਇੰਨੀ ਕੁ ਤਾਂ ਨੌਲੇਜ ਹੈਗੀ ਆ।
ਅਸੀਂ ਕਿਸੇ ਕਾਰਨ ਹੀ ਆਏ ਆ, ਬਿਨਾਂ ਕਾਰਨ ਤੋਂ ਤਾਂ ਨਹੀਂ ਆਏ।
ਹਾਂ, ਅਸੀਂ ਵੀ ਕਿਸੇ ਕਾਰਨ ਹੀ ਬੋਲ ਰਹੇ ਆ, ਸਾਡਾ ਵੀ ਹੱਕ ਬਣਦਾ ਬੋਲਣ ਦਾ।
ਕੋਈ ਨਹੀਂ, ਕੁਛ ਨਹੀਂ ਹੁੰਦਾ, ਕੋਈ ਨਹੀਂ, ਐ ਨਹੀਂ ਕਰੀ ਜਾਂਦੇ।
ਨਹੀਂ ਨਾ ਮੰਮੀ, ਹਾਂ
ਭਾਲ ਲੈਣ ਲਈ ਤਾਂ ਹੈ ਨਹੀਂ, ਉਹ ਕੱਲ ਤੇ ਗਿਆ ਉਹ ਇੱਥੇ।
ਐਵੇਂ ਫਲੈਟ ਬਾਜ।
ਤੇ ਫਿਰ ਮਗਰ ਪਏ ਪਏ ਆ ਯਾਰ ਕਿਸਾਨਾਂ ਦੇ, ਕੀ ਚੱਕ ਲੈ ਇਹਨਾਂ ਦਾ। ਕਰੀ ਦੀ ਸੀ ਜਦੋਂ ਕੋਈ ਆਉਂਦਾ ਕਰਦਾ ਸੀ, ਕਾਹਦੀ ਇੱਜ਼ਤ ਇਹਨਾਂ ਦੀ ਹੈ? ਕੋਠੇ ਤੇ ਵੀ ਦੇਖ ਲਓ ਅੰਕਲ, ਪਸ਼ੂਆਂ ਵਿੱਚ ਇੱਥੇ ਕਿਤੇ ਦੇਖ ਲਓ, ਹੁਣ ਤਾਂ ਕੁਛ ਰਹਿ ਨਾ ਜਾਵੇ।
ਕੋਈ ਨਹੀਂ, ਤੂੰ ਬੋਲੀ ਤੈਨੂੰ ਬੁਲਾਇਆ ਸੀ ਕਿਸੇ ਨੇ?
ਤੈਨੂੰ ਫੋਨ ਲਾਇਆ ਕਿਸੇ ਨੇ?
ਤੂੰ ਖੜਕਾ ਸੁਣ ਕੇ ਆ ਗਿਆ।
ਤੇ ਆਪਾਂ ਹੋਕਾ ਦਵਾ ਦਿੰਨੇ ਆ ਪਿੰਡ 'ਚ ਜੇ ਕਿਤੇ ਹੈਗਾ ਤਾਂ।
ਉਹ ਬੋਲੀ ਜਾਂਦੀ ਫਿਰ ਜਵਾਕਾਂ ਵਾਲੀ ਗੱਲ ਤੇਰੀ।
ਯਾਰ ਮੰਮੀ ਕਿਉਂ ਨਾ ਬੋਲਾਂ ਹੈ, ਕਮਾਲ ਕਰਦੇ ਆ। ਮੈਂ ਕਹਿੰਨੀ ਇਹ ਜਮਾ ਹੀ ਨਹੀਂ ਚਾਹੀਦਾ ਵੀਰ ਜੀ, ਜਮਾ ਹੀ।
ਮੈਂ ਦੱਸ ਦਿੰਨੀ ਆ ਵੀਰ ਜੀ ਕੱਲੀ ਕੱਲੀ ਗੱਲ। ਫੇਰ ਕੀ ਹੋ ਗਿਆ ਬੀਬੀ, ਘਰ ਹੀ ਆ। ਪੁੱਛਦੇ ਪਏ ਆ ਭਾਬੀ, ਕੀ ਹੋਇਆ ਭਾਬੀ?
ਬੈਟਰੀ ਆ ਬੈਟਰੀ ਲੈ ਜਾ ਪੁੱਤ, ਬੈਟਰੀ ਨਾ ਬੈਟਰੀ ਮਾਤੇ ਲੜਾ ਨਾ ਲਿਓ। ਉਹ ਨਿਕਲ ਗਈ ਭੈਣ ਮੈਨੂੰ ਲੱਗਦੀ ਉਹ ਬੀਬੀ ਬਾਹਰ ਆਈ ਹੈ।
ਭਾਬੀ ਆ ਬਾਹਰ ਖੋਲਿਆ ਹੋਣਾ।
ਆ ਇੱਥੇ ਕੁਛ ਲੜਾ ਨਾ ਲਈ ਕੁੜੀਏ।
ਠੀਕ ਹੈ, ਚੱਲੋ ਤੁਸੀਂ।
ਦੱਸ ਬਈ।
ਇਹ ਤੁਸੀਂ ਇੱਥੇ ਪੁਲਿਸ ਵਾਲੇ ਆਈ, ਇਹ ਕਿਵੇਂ ਆ?
ਕੀ ਨਾਮ ਹੈ? ਬਾਹਰੋਂ ਹੀ ਆ ਹੁਣ ਤਾਂ।
ਇਹ ਕੌਣ ਆ ਨਾਲ ਤੁਹਾਡੇ?
ਕੋਈ ਨਹੀਂ।
ਇਹ ਬਿਨਾਂ ਵਰਦੀ ਤੋਂ ਹੀ?
ਚਲਾ।